ਗੁਰੂ ਨਾਨਕ ਸਾਹਿਬ ਮਹਾਰਾਜ ਦਾ ਨਾਮ ਵਿੱਚ ਪੱਕ ਕੇ ਕੁਝ ਬਾਣੀ ਲਿਖਵਾਨੀ ਸ਼ੁਰੂ ਕੀਤੀ ਮਲਾਵਟ ਕਰ ਦਿੱਤੀ ਇੱਥੋਂ ਤੱਕ ਕਿ ਧੰਨ ਗੁਰੂ ਅਰਜਨ ਦੇ ਮਹਾਰਾਜ ਤੱਕ ਬਾਣੀ ਉਚਾਰਨ ਹੋਈ ਸੀ ਪੰਚਮ ਪਾਤਸ਼ਾਹ ਨੇ ਗੁਰਤਾ ਗੱਦੀ ਤੇ ਬਹਿ ਕੇ ਬਾਣੀ ਉਚਾਰਨ ਕੀਤੀ ਇਤਿਹਾਸ ਕਹਿੰਦਾ 30 ਰਾਗਾਂ ਵਿੱਚ ਸ੍ਰੀ ਗੁਰੂ ਰਾਮਦਾਸ ਮਹਾਰਾਜ ਦੀ ਬਾਣੀ ਫਿਰ ਉਹਨਾਂ ਰਾਗਾਂ ਵਿੱਚ ਗੁਰੂ ਅਰਜਨ ਦੇ ਮਹਾਰਾਜ ਨੇ 2312 ਸ਼ਬਦ ਉਚਾਰਨ ਕੀਤੇ ਇੱਕ ਵੱਡੀ ਪੁਥੀ ਗੁਰੂ ਅਰਜਨ ਸਾਹਿਬ ਮਹਾਰਾਜ ਦੀ ਤੇ ਬਾਬੇ ਮਿਹਰਬਾਨ ਨੇ ਗੁਰੂ ਅਰਜਨ ਦੇ ਮਹਾਰਾਜ ਤੋਂ ਅੱਗੇ ਵਾਲਾ ਕੰਮ ਗਲਤ ਕਰਤਾ ਉਹਨੇ ਜਦੋਂ ਬਾਣੀ ਲਿਖੀ ਉਹਨੇ ਵਿੱਚ ਮਹੱਲਾ 5ਵੇਂ ਤੋਂ ਬਾਅਦ ਛੇਮਾ ਆਪੇ ਪਾਤਾ ਕਿਉਂ ਗੁਰੂ ਅਰਜਨ ਦੇ ਮਹਾਰਾਜ ਨੂੰ ਪੰਚਮ ਪਾਤਸ਼ਾਹ ਮੰਨਦੇ ਨੇ ਪੰਚਮ ਪਾਤਸ਼ਾਹ ਤੋਂ ਬਾਅਦ ਰੌਲਾ ਪੈ ਜਾਏਗਾ ਕਿਸ ਕੱਲ ਦਾ ਕਿ ਵਿੱਚ ਛੇਵੇਂ ਪਾਤਸ਼ਾਹ ਦੀ ਬਾਣੀ ਤਾਂ ਉਹਨਾਂ ਕੋਲ ਹੈ ਸੱਤਵੇਂ ਅੱਠਵੇਂ ਪਾਤਸ਼ਾਹ ਦੀ ਬਾਣੀ ਉਹਨਾਂ ਕੋਲ ਹੈ ਇਸ ਲਈ ਬਾਬੇ ਮਿਹਰਬਾਨ ਨੇ ਜਿੰਨੀ ਝੁੱਠੀ ਬਾਣੀ ਲਿਖੀ ਗੁਰੂ ਨਾਨਕ ਸਾਹਿਬ ਦਾ ਨਾਮ ਪਾ ਕੇ ਉਹਦੇ ਵਿੱਚ ਲਿਖਤਾ ਮਹੱਲਾ ਛੇਮ ਮਹੱਲਾ ਸਤਮਾ ਮਹੱਲਾ ਅਠਮਾ ਆਪਣੇ ਪਿਓ ਦਾ ਨਾਮ ਲਿਖ ਕੇ ਮਹੱਲਾ ਛੇਮਾ ਆਪਣੇ ਆਪ ਨੂੰ ਮਹੱਲਾ 7 ਆਪਣੇ ਪੁੱਤਰ ਹਰਜੀ ਦੇ ਨਾਮ ਉੱਤੇ ਮਹੱਲਾ 8 ਉਹਨੇ ਅੱਠ ਪਾਤਸ਼ਾਹियां ਪਾ ਕੇ ਬਾਣੀ ਉਚਾਰਨ ਕਰਤੀ ਇੱਕ ਦਿਨ ਭਰੇ ਦਰਬਾਰ ਵਿੱਚ ਭੇਦ ਖੁੱਲਿਆ ਸ੍ਰੀ ਗੁਰੂ ਅਰਜਨ ਦੇ ਮਹਾਰਾਜ ਦੇ ਦਰਬਾਰ ਵਿੱਚ ਇੱਕ ਸਿੱਖ ਨੇ ਸ਼ਬਦ ਪੜਿਆ ਜਦੋਂ ਸ਼ਬਦ ਪੜਿਆ ਗੁਰੂ ਅਰਜਨ ਦੇ ਮਹਾਰਾਜ ਨੇ ਉਸੇ ਵਕਤ ਉਹ ਸ਼ਬਦ ਸੁਣਨ ਤੋਂ ਬਾਅਦ ਦੇਵਾਨ ਸਮਾਪਤ ਕਰ ਦਿੱਤਾ ਉਹਨੂੰ ਕੋਲ ਸੱਜ ਕੇ ਪੁੱਛਿਆ ਬੇਟਾ ਇਹ ਸ਼ਬਦ ਕਿੱਥੋਂ ਸਿੱਖਿਆ ਉਹਨੇ ਕਿਹਾ ਜੀ ਸਾਡੇ ਪਿੰਡ ਧਰਮਸ਼ਾਲਾ ਵਿੱਚ ਪੜ੍ਹਿਆ ਜਾਂਦਾ ਹੈ ਸ੍ਰੀ ਗੁਰੂ ਅਰਜਨ ਦੇਵ ਮਹਾਰਾਜ ਬੋਲੇ ਇਹ ਬਾਣੀ ਤੁਰਕੀ ਬਾਣੀ ਨਹੀਂ ਹੈ ਉਸੇ ਵਕਤ ਪਾਦਸ਼ਾਹ ਨੇ ਕਿਹਾ ਭਾਈ ਗੁਰਦਾਸ ਜੀ ਬਾਬਾ ਬੁੱਢਾ ਸਭ ਨੂੰ ਬੁਲਾਓ ਬਹਿ ਕੇ ਕੋਲ ਸੱਜ ਕੇ ਕਿਹਾ ਬਾਣੀ ਵਿੱਚ ਮਿਲਾਵਟ ਹੋ ਰਹੀ ਹੈ ਮਹਾਰਾਜ ਹੁਣ ਕੀ ਕਰਨਾ ਹੈ ਸ਼੍ਰੀ ਗੁਰੂ ਅਰਜਨ ਦੇਵ ਮਹਾਰਾਜਨ ਕੇ ਚਿੱਠੀਆਂ ਲਿਖੋ ਜਿੰਨੀਆਂ ਧਰਮਸ਼ਾਲਾ ਨੇ ਇੱਥੋਂ ਤੱਕ ਉੱਤਰ ਪ੍ਰਦੇਸ਼ ਜੋਪੀ ਲਖਨਊ ਤੱਕ ਜਿੰਨੀ ਧਰਮਸ਼ਾਲਾ ਬਣੀਆਂ ਸਭ ਨੂੰ ਚਿੱਠੀਆਂ ਲਿਖੋ ਜਿਹਦੇ ਜਿਹਦੇ ਕੋਲ ਬਾਣੀ ਦੀ ਪੁਥੀ ਹੈ ਵਾਪਸ ਅੰਮ੍ਰਿਤਸਰ ਲਿਆਓ ਸਭ ਨੂੰ ਚਿੱਠੀਆਂ ਹੁਕਮ ਲਿਕੇ ਉਹ ਪੁਥੀਆਂ ਬਾਣੀ ਦੀਆਂ ਵਾਪਸ ਮੰਗਾਈਆਂ ਵਾਪਸ ਮੰਗਾ ਕੇ ਉਹਦੇ ਵਿੱਚੋਂ ਝੁੱਠੀ ਬਾਣੀ ਅਲੱਗ ਕੀਤੀ ਸੱਚੀ ਬਾਣੀ ਰੱਖ ਲਈ ਸ੍ਰੀ ਗੁਰੂ ਅਰਜਨ ਦੇਵ ਮਹਾਰਾਜ ਨੇ ਹੁਕਮ ਕੀਤਾ ਭਾਈ ਗੁਰਦਾਸ ਜੀ ਇਹਨੂੰ ਚੰਗੀ ਤਰ੍ਹਾਂ ਆਈਆਂ ਗੁੱਟ ਕੇ ਪੁੱਥੀਆਂ ਨੂੰ ਪੜੋ ਔਰ ਇਹਦੇ ਵਿੱਚੋਂ ਇਹ ਕੰਮ ਕਰੋ ਕਿ ਸੱਚੀ ਰੱਖੋ ਝੁੱਠੀ ਪੇਲੋ ਇਹਦੇ ਵਿੱਚੋਂ ਸੱਚੀ ਬਾਣੀ ਰੱਖ ਲਓ ਤੇ ਝੁੱਠੀ ਬਾਣੀ ਕੱਢ ਦਿਓ ਭਾਈ ਗੁਰਦਾਸ ਸਾਹਿਬ ਗੁਰੂ ਅਰਜਨ ਦੇਵ ਮਹਾਰਾਜ ਦੇ ਨਾਲ ਲੱਗੇ ਜਿਹੜੀ ਜਿਹੜੀ ਬਾਣੀ ਦੀ ਮਿਲਾਵਟ ਹੋਈ ਸੀ ਉਹ ਅਲੱਗ ਕੱਢੀ ਔਰ ਸਾ ਸੰਗਤ ਇੱਕ ਦਿਨ ਗੁਰੂ ਅਰਜਨ ਦੇਵ ਮਹਾਰਾਜ ਖੁਸ਼ ਹੋ ਕੇ ਬੋਲੇ ਕਹਿੰਦੇ ਭਾਈ ਗੁਰਦਾਸ ਤੈਨੂੰ ਬਹੁਤ ਗਿਆਨ ਹੋ ਗਿਆ ਹੈ ਭਾਈ ਗੁਰਦਾਸ ਤੈਨੂੰ ਸ਼ਬਦ ਦਾ ਕਿਵੇਂ ਪਤਾ ਲੱਗ ਜਾਂਦਾ ਵੇ ਬਾਣੀ ਗੁਰੂ ਦੀ ਨਹੀਂ ਹੈ ਇਹ ਮਿਲਾਵਟ ਹੋਈ ਹੈ ਭਾਈ ਗੁਰਦਾਸ ਸਿੰਘ ਨੇ ਕਿਹਾ ਮਹਰਤ ਤੁਹਾਡੀ ਕਿਰਪਾ ਹੈ ਮਰਨ ਮੈਨੂੰ ਤਾਂ ਪਤਾ ਲੱਗ ਜਾਂਦਾ ਜਿਸ ਰਿਸ਼ਤੇ ਵਿੱਚ ਗਹਿਰਾ ਪ੍ਰੇਮ ਹੋਵੇ ਉਸ ਰਿਸ਼ਤੇ ਦੀ ਉਹ ਆਵਾਜ਼ ਪਛਾਨਣ ਲੱਗ ਪੈਂਦਾ ਜੇ ਕੋਈ ਪਤਨੀ ਪਤੀ ਵਰਤਾ ਸੁਹਾਗਣ ਹੋਵੇ ਉਦ ਆਪਣੇ ਪਤੀ ਨਾਲ ਦਿਲੋਂ ਪਿਆਰ ਹੋਵੇ ਪਰਦੇ ਦੇ ਪਿੱਛੇ 10 ਬੰਦੇ ਗੱਲਾਂ ਕਰਨ ਸੁਹक्कਣ ਇਸਤਰੀ ਆਪਣੇ ਪਤੀ ਦੀ ਆਵਾਜ਼ ਪਛਾਣ ਲੈਂਦੀ ਹੈ ਆ 10 ਬੰਦਿਆਂ ਚੋਂ ਆ ਜਿਹੜਾ ਬੰਦਾ ਬੋਲਦਾ ਹੈ ਮੇਰੇ ਘਰ ਵਾਲਾ ਸੁਹक्कਣ ਨੂੰ ਆਪਣੇ ਪਤੀ ਦੀ ਆਵਾਜ਼ ਦੀ ਪਛਾਣ ਹੁੰਦੀ ਹੈ ਇਦਾਂ ਗੁਰੂ ਦਾ ਸਿੱਖ ਪ੍ਰੇਮ ਨਾਲ ਬਾਣੀ ਪੜੇ ਉਹਨੂੰ ਬਾਣੀ ਦੀ ਪਛਾਣ ਹੋ ਜਾਏਗੀ ਜਦੋਂ ਕੋਈ ਸ਼ਬਦ ਪੜਿਆ ਜਾਏਗਾ ਗੁਰਸਿੱਖ ਸੁਣ ਕੇ ਹੀ ਦੱਸਦਾ ਹੈਗਾ ਗੁਰੂ ਦੀ ਬਾਣੀ ਹੈ ਜਾਉ ਗੁਰੂ ਦੀ ਬਾਣੀ ਨਹੀਂ ਹੈ 사ਸੰਗਤ ਅੱਜ ਭਾਈ ਗੁਰਦਾਸ ਸਾਹਿਬ ਤੋਂ ਪਾਤਸ਼ਾਹ ਨੇ ਕਾਰਜ ਕਰਵਾਇਆ ਵਕਤ ਆਇਆ ਫਿਰ ਫੈਸਲਾ ਲਿਆ 1601 ਈਸਵੀ ਤੋਂ ਲੈ ਕੇ 1604 ਸਨ ਤੱਕ ਤਕਰੀਬਨ 3-4 ਸਾਲ ਇਸ ਕੰਮ ਨੂੰ ਲੱਗੇ ਪਹਿਲਾਂ ਬਾਣੀ ਦੇ ਵਿੱਚੋਂ ਝੁੱਠੀ ਬਾਣੀ ਕੱਢੀ ਫਿਰ ਸੱਚੀ ਬਾਣੀ ਦਾ ਇੱਕ ਗ੍ਰੰਥ ਤਿਆਰ ਕੀਤਾ ਇੱਕ ਉਹ ਅੰਕਾਰ ਤੋਂ ਲੈ ਕੇ ਸ੍ਰੀ ਗੁਰੂ ਅਰਜਨ ਦੇ ਮਹਾਰਾਜ ਨੇ ਬਾਣੀ ਰਾਗ ਵੱਧ ਕੀਤੀ ਤੀਆਂ ਰਾਗਾਂ ਵਿੱਚ 974 ਅੰਗ ਤੱਕ ਗ੍ਰੰਥ ਤਿਆਰ ਹੋਇਆ ਉਹਦਾ ਨਾਮ ਰੱਖਿਆ ਆਦ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਦੀ ਇਹ ਪਾਵਨ ਬੀੜ ਤਿਆਰ ਹੋਈ ਔਰ ਸਾ ਸੰਗਤ ਉਸੇ ਬੀੜ ਨੂੰ ਫਿਰ ਸ੍ਰੀ ਹਰਿਮੰਦਰ ਸਾਹਿਬ ਪ੍ਰਕਾਸ਼ ਕਰਨਾ ਸੀ ਹਰਿਮੰਦਰ ਸਾਹਿਬ ਦੀ ਇਮਾਰਤ 1601 ਵਿੱਚ ਤਿਆਰ ਹੋ ਗਈ ਸੀ ਤਿੰਨ ਸਾਲ ਹਰਿਮੰਦਰ ਵਿੱਚ ਬਹਿ ਕੇ ਗੁਰੂ ਅਰਜਨ ਦੇ ਮਹਾਰਾਜ ਨੇ ਕੋਈ ਉਪਦੇਸ਼ ਨਹੀਂ ਦਿੱਤਾ ਹਰਿਮੰਦਰ ਸਾਹਿਬ ਦੀ ਇਮਾਰਤ ਵਿੱਚ ਚੰਦਨ ਦੀ ਚੌਂਕੀ ਲੱਗਦੀ ਰਹੀ ਪਰ ਉਹਦੇ ਉੱਤੇ ਗੁਰੂ ਅਰਜਨ ਸਾਹਿਬ ਮਹਾਰਾਜ ਵਿਰਾਜਮਾਨ ਨਹੀਂ ਹੋਏ ਜਦੋਂ ਗੁਰੂ ਗ੍ਰੰਥ ਸਾਹਿਬ ਮਹਾਰਾਜ ਦੇ ਸਰੂਪ ਤਿਆਰ ਹੋ ਗਏ ਇਤਿਹਾਸ ਕਹਿੰਦਾ ਹੈ ਇੱਕ ਰਾਤ ਪਹਿਲਾਂ ਧੰਨ ਗੁਰੂ ਅਰਜਨ ਸਾਹਿਬ ਮਹਾਰਾਜ ਸਰੋਵਰ ਦੀ ਪ੍ਰਕਰਮਾ ਕਰ ਰਹੇ ਨੇ ਇੱਕ ਗੱਲ ਸੋਚਦੇ ਨੇ ਹਰ ਮੰਦਰ ਸਾਹਿਬ ਵਿੱਚ ਗੁਰੂ ਗ੍ਰੰਥ ਸਾਹਿਬ ਦਾ ਪ੍ਰਕਾਸ਼ ਕਰਨਾ ਪਰ ਕਰਵਾਉਣਾ ਕਿਹਦੇ ਕੋਲੋਂ ਹੈ ਫਿਰ ਚੋਣ ਕਰਦਿਆਂ ਕਰਦਿਆਂ ਜਿੱਥੇ ਸਰੋਵਰ ਦੇ ਕੰਢੇ ਬਾਬਾ ਬੁੱਢਾ ਸਾਭ ਦੀ ਵੇਰ ਹੈ ਬਾਬੇ ਬੁੱਢੇ ਦੀ ਵੇਰ ਕੋਲ ਆਏ ਉੱਥੇ ਇੱਕ ਸਰੀਰ ਚਿੱਟੀ ਚਾਦਰ ਲੱਗ ਕੇ ਚੌਂਕੜਾ ਮਾਰ ਕੇ ਬੈਠਾ ਹੈ ਆਵਾਜ਼ ਆ ਰਹੀ ਹੈ ਇੱਕ ਓੰਕਾਰ ਸਤਨਾਮ ਕਰਤਾ ਪੁਰਖ ਨਿਰਭੋ ਨਿਰਵਹਿਰ ਅਕਾਲ ਮੂਰਤ ਜੁਨੀ ਸੈ ਭੰਗੁਰ ਪ੍ਰਸਾਦ ਪਾਤਸ਼ਾਹ ਕੋਲ ਖਲੋ ਗਏ ਜਦੋਂ ਉਹ ਸਰੀਰ ਨੇ ਚਾਦਰ ਲੱਗ ਕੇ ਉੱਠ ਕੇ ਖਲੋਇਆ ਉਹ ਪਤਾ ਕੌਣ ਹੈ ਬ੍ਰह्मज्ञानी ਬਾਬਾ ਬੁੱਢਾ ਸਾਹਿਬ ਬਾਬਾ ਬੁੱਢਾ ਹੱਥ ਜੋੜ ਕੇ ਖਲੋ ਗਏ। ਸ਼੍ਰੀ ਗੁਰੂ ਅਰਜਨ ਦੇ ਮਹਾਰਾਜ ਨੇ ਅਦਬ ਨਾਲ ਕਿਹਾ ਬਾਬਾ ਬੁੱਢਾ ਸਾਹਿਬ ਤੁਹਾਨੂੰ ਇੱਕ ਸੇਵਾ ਦੇਣੀ ਹੈ। ਮਹਾਰਾਜ ਹੁਕਮ ਕਰੋ ਕਿ ਲੰਗੇ ਜਿਹੜੀ ਆਪਾਂ ਵੀੜ ਗ੍ਰੰਥ ਤਿਆਰ ਕੀਤਾ ਹੈ ਉਸ ਗੁਰੂ ਗ੍ਰੰਥ ਸਾਹਿਬ ਦਾ ਪ੍ਰਕਾਸ਼ ਹਰੀ ਮੰਦਰ ਵਿੱਚ ਕਰਨਾ ਹੈ ਤੇ ਬਾਬਾ ਬੁੱਢਾ ਸਾਹਿਬ ਮੈਂ ਚਾਹੁੰਨੇ ਤੁਸੀਂ ਆਪਣੇ ਹੱਥਾਂ ਨਾਲ ਉਹਦਾ ਪ੍ਰਕਾਸ਼ ਕਰੋ। ਬੱਬੇ ਬੁੱਢੇ ਨੇ ਹੱਥ ਜੋੜ ਕੇ ਕਿਹਾ ਮਹਾਰਾਜ ਕਿਸੇ ਗਿਆਨੀ ਦੀ ਸੇਵਾ ਲਾਓ ਤੁਹਾਡੇ ਕੋਲ ਪੜੇ ਲਿਖੇ ਭਾਈ ਗੁਰਦਾਸ ਭਾਈ ਬੰਨੋ ਭਾਈ ਜੇਠਾ ਭਾਈ ਪ੍ਰਾਣਾ ਭਾਈ ਦਗਾਣਾ ਇਹਨੇ ਸਿੱਖਨੇ ਮਹਾਰਾਜ ਮੈਂ ਤਾਂ ਘਾਹ ਖੁੱਤਣ ਵਾਲਾ ਬੰਦਾ ਹਾਂ ਮੈਂ ਤਾਂ ਪਸ਼ੂ ਚਾਰਨ ਵਾਲਾ ਬੰਦਾ ਹਾਂ ਮੈਂ ਤੇ ਖੇਤੀ ਕਰਨ ਵਾਲਾ ਆਮ ਸਧਾਰਨ ਘਾਹ ਖੁੱਤਣ ਵਾਲਾ ਬੰਦਾ ਹਾਂ ਮੇਰੇ ਹੱਥ ਵੇਖੋ ਬੁੱਢੇ ਦੇ ਹੱਥਾਂ ਵਿੱਚ ਮਿੱਟੀ ਫਸੀ ਰਹਿੰਦੀ ਹੈ ਮਹਾਰਾਜ ਮੈਂ ਕੀ ਪ੍ਰਕਾਸ਼ ਕਰਾਂਗਾ ਸ੍ਰੀ ਗੁਰੂ ਅਰਜਨ ਦੇਵ ਮਹਾਰਾਜ ਬੋਲੇ ਕਹਿੰਦੇ ਬਾਬਾ ਬੁੱਢਾ ਸਾਹਿਬ ਤੁਹਾਡੇ ਹੱਥਾਂ ਵਿੱਚ ਬੜੀ ਬਰਕਤ ਹੈ ਮੈਂ ਤੁਹਾਡੇ ਹੱਥਾਂ ਤੋਂ ਪ੍ਰਕਾਸ਼ ਕਰਾਉਣੇ ਕਿਉਂ ਰਹੀ ਗੱਲ ਮਿੱਟੀ ਨਾਲ ਹੱਥ ਲਿਬੜੇ ਨੇ ਘਾਹ ਖੁੱਤਣ ਵਾਲੇ ਨੇ ਇਹ ਹੱਥ ਕੀ ਕਰਨ ਵਾਲੇ ਨੇ ਬਾਬਾ ਬੁੱਢਾ ਸਾਹਿਬ ਮੈਂ ਖੇਤੀ ਕਰਨ ਵਾਲੇ ਹੱਥਾਂ ਤੋਂ ਪ੍ਰਕਾਸ਼ ਕਰਾਉਣੇ ਕਿਉਂ ਜਿਸ ਬਾਣੀ ਦਾ ਪ੍ਰਕਾਸ਼ ਹੋਣਾ ਹੈ ਉਹ ਬਾਣੀ ਉਹਨਾਂ ਦੀ ਉਚਾਰਨ ਹੋਈ ਜਿਨ੍ਹਾਂ ਦੇ ਹੱਥ ਸਾਰਾ ਦਿਨ ਜੋੜਿਆਂ ਨਾਲ ਲੱਬੜੇ ਰਹਿੰਦੇ ਸੀ ਜੋੜੇ ਗੰਢਣ ਵਾਲਿਆਂ ਦੀ ਬਾਣੀ ਹੈ ਕੱਪੜਾ ਸਿਉਣ ਵਾਲਿਆਂ ਦੀ ਬਾਣੀ ਹੈ ਕੱਪੜਾ ਬੁੰਨ ਵਾਲੇ ਬਾਬੇ ਕਬੀਰ ਦੀ ਬਾਣੀ ਹੈ ਮੈਂ ਤੁਹਾਡੇ ਹੱਥਾਂ ਤੋਂ ਪ੍ਰਕਾਸ਼ ਕਰਾਉਣੇ ਸਾ ਸੰਗਤ ਚੋਣ ਬਹੁਤ ਵਧੀਆ ਸੀ ਉਹਦਾ ਰੀਜ਼ਨ ਕਾਰਨ ਪਤਾ ਕੀ ਹੈ ਇਹ ਨਹੀਂ ਕਿ ਭਾਈ ਗੁਰਦਾਸ ਸਾਹਿਬ ਹੋਰਾਂ ਵਿੱਚ ਕੋਈ ਕਮੀ ਹੈ ਕਿਉਂਕਿ ਜਦੋਂ ਬਾਣੀ ਨੂੰ ਵਿਚਾਰਨਾ ਹੋਵੇ ਪੜਨਾ ਹੋਵੇ ਪੜਾਉਣਾ ਹੋਵੇ ਸਿਖਾਉਣਾ ਹੋਵੇ ਉਦੋਂ ਗਿਆਨੀ ਪੜਿਆ ਲਿਖਿਆ ਗਿਆਨਬਾਨ ਬੰਦਾ ਚਾਹੀਦਾ ਹੈ ਪਰ ਜਦੋਂ ਬਾਣੀ ਨੂੰ ਸਿਖਾਉਣ ਤੋਂ ਵੱਧ ਵਰਤੌਣਾ ਹੋਵੇ ਗੱਲ ਵਰਤੌਣ ਦੀ ਆਵੇ ਉਦੋਂ ਸ਼ਰਦਾ ਵਾਲਾ ਬੰਦਾ ਚਾਹੀਦਾ ਹੈ ਦੇਖੋ ਕੜਾ ਪ੍ਰਸ਼ਾਦੀ ਦੀਗ ਬਣਦੀ ਹੈ ਜਿਹਨੂੰ ਬਣਾਉਣੀ ਆਉਂਦੀ ਐ ਉਹ ਬੰਦੇ ਨੂੰ ਸੇਵਾ ਲਈਦੀ ਐ ਭਾਈ ਤੈਨੂੰ ਬਣਾਉਣੀ ਆਉਂਦੀ ਐ ਜੇ ਤੈਨੂੰ ਕੜਾ ਪ੍ਰਸ਼ਾਦ ਤਿਆਰ ਨਹੀਂ ਕਰਨਾ ਆਉਂਦਾ ਪਾਣੀ ਵੱਧ ਪਾ ਦਿੱਤਾ ਤਮ ਹੀ ਪ੍ਰਸ਼ਾਦ ਖਰਾਬ ਹੋ ਜਾਏਗਾ ਪਾਣੀ ਘੱਟ ਪਾ ਦੋਂਗੇ ਤਮ ਹੀ ਹੱਥਾਂ ਵਿੱਚੋਂ ਪ੍ਰਸ਼ਾਦ ਡਿਗੇਗਾ ਫਿਰ ਜਿਹਨੂੰ ਬਣਾਉਣਾ ਆਉਂਦਾ ਉਹ ਤੋਂ ਬਣਵਾਈਦਾ ਪਰ ਜਦੋਂ ਗੱਲ ਪ੍ਰਸ਼ਾਦ ਵਰਤੋਂ ਦੀ ਆਉਂਦੀ ਐ ਉਦੋਂ ਸ਼ਰਧਾ ਭਾਵਨਾ ਵਾਲਾ ਵਰਤੋਂ ਵਾਲਾ ਚਾਹੀਦਾ ਇਹ ਨਹੀਂ ਵੀ ਦੂਜਿਆਂ ਨੂੰ ਠੱਡੇ ਮਾਰੀ ਜਾਵੇ ਦਬਕੇ ਮਾਰੀ ਜਾਵੇ ਵਰਤੌਣ ਵਾਲੇ ਦੀ ਗੱਨੀ ਦੀ ਲੋੜ ਨਹੀਂ ਹੈ ਵਰਤੌਣ ਵਾਲਾ ਭਾਵਨਾ ਵਾਲਾ ਚਾਹੀਦਾ ਉਹ ਸ਼ਰਧਾ ਭਾਵਨਾ ਨਾਲ ਵਰਤਾਵੇ ਅੱਜ ਬਾਬਾ ਬੁੱਢਾ ਸਾਹਿਬ ਦੀ ਚੋਣ ਕੀਤੀ ਅਗਲੀ ਸਵੇਰ ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਦੀ ਵੀੜ ਤਿਆਰ ਕਰਕੇ ਪਾਵਨ ਸਰੂਪ ਹਰਿਮੰਦਰ ਸਾਹਿਬ ਲੈ ਆਂਦੇ ਗਏ ਸ੍ਰੀ ਗੁਰੂ ਅਰਜਨ ਦੇਹ ਮਹਾਰਾਜ ਚੌਰਸਫ ਕਰਦੇ ਨੇ ਚੰਦਨ ਦੀ ਚੌਂਕੀ ਤੇ ਅੱਜ ਦੇ ਦਿਨ ਪ੍ਰਕਾਸ਼ ਕੀਤਾ ਔਰ ਜਦੋਂ ਪ੍ਰਕਾਸ਼ ਕੀਤਾ ਹੁਕਮ ਕੀਤਾ ਗੁਰੂ ਅਰਜਨ ਸਾਹਿਬ ਨੇ ਬੁੱਢਾ ਸਾਹਿਬ ਖੋਲੋ ਗ੍ਰੰਥ ਲਿਓ ਆਵਾਜ਼ਾਂ ਸੁਣੈ ਸਭ ਪੰਥ ਬਾਬੇ ਬੁੱਢੇ ਨੇ ਪਹਿਲੇ ਦਿਨ ਪ੍ਰਕਾਸ਼ ਕਰਕੇ ਹੁਕਮ ਪੜਿਆ ਸੰਤਾਂ ਕੇ ਕਾਰਜ ਆਪ ਖੋਲੋਇਆ ਹਰ ਕੰਮ ਕਰਾਵਣ ਆਇਆ RAM ਧਰਤ ਸੁਹਾਵੀ ਤਾਲ ਸੁਹਾਵਾ ਵਿੱਚ ਅੰਮ੍ਰਿਤ ਜਲ ਛਾਇਆ RAM ਜਿਹੜੇ ਦਿਨ ਪ੍ਰਕਾਸ਼ ਕੀਤਾ ਅੱਜ ਉਹ ਦਿਨ ਆਪਾਂ ਮਨਾ ਰਹੇ ਪਹਿਲਾ ਪ੍ਰਕਾਸ਼ ਪੁਰਬ ਜਿੱਦਣ ਗੁਰੂ ਅਰਜਨ ਸਾਹਿਬ ਮਹਾਰਾਜ ਨੇ ਪਹਿਲੀ ਵਾਰ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦਾ ਪਾਵਨ ਸਰੂਪ ਹਰਮੰਦਰ ਸਾਹਿਬ ਪ੍ਰਕਾਸ਼ ਕੀਤਾ ਸਾਧ ਸੰਗਤ ਇਤੋਂ ਬਾਅਦ ਗੁਰੂ ਨੇ ਸਿੱਖਾਂ ਦੇ ਅੰਦਰ ਵਿਸ਼ਵਾਸ ਸ਼ਰਧਾ ਤੇ ਸਤਕਾਰ ਪੈਦਾ ਕੀਤਾ ਭਾਈ ਜੇ ਬਾਣੀ ਤੋਂ ਕੁਝ ਲੈਣਾ ਹੈ ਫਿਰ ਬਾਣੀ ਦਾ ਅਦਬ ਕਰੋ ਕਿਉਂਕਿ ਬਾਣੀ ਅੱਖਰ ਨਹੀਂ ਹੈ ਬਾਣੀ ਇਕੱਲਾ ਗਿਆਨ ਨਹੀਂ ਹੈ ਇਹ ਬਾਣੀ ਵਾਹ ਵਾਹ ਬਾਣੀ ਨਿਰੰਕਾਰ ਹੈ ਤਿਸ ਜੀਵੜ ਅਵਰ ਨ ਕੋਏ ਗੁਰੂ ਅਰਜਨ ਸਾਹਿਬ ਮਹਾਰਾਜ ਨੇ ਸਤਕਾਰ ਕਰਨਾ ਸਿਖਾਇਆ ਜਦੋਂ ਤੋਂ ਪ੍ਰਕਾਸ਼ ਹੋਇਆ ਗੁਰੂ ਗ੍ਰੰਥ ਸਾਹਿਬ ਦਾ ਤਦੋਂ ਤੋਂ ਗੁਰੂ ਅਰਜਨ ਦੇ ਮਹਾਰਾਜ ਥੱਲੇ ਪੋਏ ਬੈੰਦੇ ਰਹੇ ਸੰਗਤ ਵਿੱਚ ਸ਼੍ਰੀ ਹਰਮੰਦਰ ਸਾਹਿਬ ਦੇ ਸਾਹਮਣੇ ਇੱਕ ਕੋਠਾ ਤਿਆਰ ਹੋਇਆ ਕਮਰਾ ਉਸ ਕੋਠੇ ਵਿੱਚ ਪਲੰਘ ਲਾਇਆ ਰਾਤੀ ਸੁਖਾਸਣ ਕਰਕੇ ਉਸ ਪਲੰਘ ਉੱਤੇ ਗੁਰੂ ਗ੍ਰੰਥ ਸਾਹਿਬ ਜੀ ਵਿਰਾਜਮਾਨ ਸਹੀ ਔਰ ਸਾਧ ਸੰਗਤ ਉਹ ਪਲੰਘ ਦੇ ਕੋਲ ਥੱਲੇ ਇੱਕ ਚਾਦਰ ਵਿਛਾਉਣੀ ਆਪ ਗੁਰੂ ਅਰਜਨ ਸਾਹਿਬ ਮਹਾਰਾਜ ਨੇ ਧਰਤੀ ਤੇ ਸੋਣਾ ਪਲੰਘ ਉੱਤੇ ਗੁਰੂ ਗ੍ਰੰਥ ਸਾਹਿਬ ਸੁਖਾਸਣ ਕਰਨੇ ਅੱਜ ਤੱਕ ਦਰਸ਼ਨ ਕਰਿਓ ਸ਼੍ਰੀ ਹਾਲ ਤੱਕ ਸਭ ਤੋਂ ਜਿੱਥੋਂ ਸਰੂਪ ਹੁੰਦਾ ਨਾ ਕੋਠਾ ਸਭ ਤੋਂ ਅੱਜ ਵੀ ਵੱਡੇ ਪਲੰਘ ਦੇ ਥੱਲੇ ਰੋਜ਼ ਚਾਦਰ ਬਦਲੀ ਜਾਂਦੀ ਆ ਪੈਰਾਂ ਵਿੱਚ ਪਈ ਚਾਦਰ ਕਿਉਂ ਬਦਲੀ ਜਾਂਦੀ ਕਿ ਕੋਈ ਪ੍ਰਤੀਕ ਹੈ ਇੱਥੇ ਗੁਰੂ ਅਰਜਨ ਦੇ ਮਹਾਰਾਜ ਆਪ ਭੋਏ ਸੁੰਦੇ ਰਹੇ ਭਾਈ ਸਿੱਖੋ ਜਦੋਂ ਬਾਣੀ ਨੂੰ ਨਿਰੰਕਾਰ ਜਾਣ ਕੇ ਸਨਮਾਨ ਕਰੋਗੇ ਜੋ ਬਾਣੀ ਤੋਂ ਮੰਗੋਗੇ ਉਹ ਤੁਹਾਨੂੰ ਮਿਲੇਗਾ ਕਿਉਂਕਿ ਬਾਣੀ ਅੱਖਰ ਨਹੀਂ ਹੈ ਬਾਣੀ ਵਾ ਵਾ ਬਾਣੀ ਨਿਰੰਕਾਰ ਹੈ ਇਸ ਜੀਵਨ ਅਵਰ ਨ ਕੋਏ ਜਿਸ ਜਗ੍ਹਾ ਤੇ ਪਾਤਸ਼ਾਹ ਨੇ ਪ੍ਰਕਾਸ਼ ਕਰਕੇ ਸਨਮਾਨ ਦਿੱਤਾ ਉਸ ਧਰਤੀ ਤੇ ਨਾਲ ਸਤਕਾਰ ਕਰਨਾ ਸਿਖਾਇਆ ਭਾਈ ਤੁਸੀਂ ਸਨਮਾਨ ਕਰਿਓ ਅਦਬ ਕਰਿਓ ਜੋ ਮੰਗੋਗੇ ਉਹ ਮਿਲੇਗਾ ਤੈਉ ਬਾਅਦ ਵਿੱਚ ਗੁਰੂ ਨੇ ਹੁਕਮ ਕੀਤਾ ਕਿ ਜੋ ਸਿੱਖ ਕੁਰਬਾਨੀ ਪੈ ਕਰੇ ਜਿਹੜਾ ਸਿੱਖ ਕੁਰਬਾਨੀ ਦਾ ਡਰ ਰੱਖੇ ਇਹ ਨਾ ਹੋਵੇ ਵਡਾਰੀ ਕੋਈ ਨਹੀਂ ਜੀ ਪੈਰ ਰੱਖੇ ਬਾਣੀ ਦਾ ਘਰ ਵਿੱਚ ਬਾਣੀ ਦੇ ਗੁੱਟਕੇ ਹੋਣ ਉਹਨੂੰ ਕੱਪੜੇ ਚ ਲਪੇਟ ਕੇ ਉੱਚੀ ਜਗ੍ਹਾ ਤੇ ਰੱਖੋ ਨਿਤਨੇਮ ਇਸ ਤਰ੍ਹਾਂ ਨਹੀਂ ਹੋਣਾ ਚਾਹੀਦਾ ਕਿ ਬੈੱਡ ਦੇ ਉੱਤੇ ਬਹਿ ਕੇ ਪਾਠ ਕਰ ਰਹੇ ਹੋ ਬੈੱਡ ਤੇ ਬਹਿ ਕੇ ਪਾਠ ਕਰਨਾ ਮਾੜਾ ਨਹੀਂ ਹੈ ਪਰ ਪਾਠ ਕਰਦਿਆਂ ਕਰਦਿਆਂ ਗੁੱਟਕਾ ਬੈੱਡ ਦੀ ਢੋਤ ਤੇ ਰੱਖ ਦਿਓ ਜਿੱਥੇ ਚਾਹ ਕੱਪ ਜਿੱਥੇ ਚਾਹ ਵਾਲੇ ਝੁੱਠੇ ਕੱਪ ਪਏ ਹੋਣ ਜਿੱਥੇ ਕੋਈ ਹੋਰ ਭਾਂਡੇ ਵਰਤਨ ਪਏ ਉਸ ਜਗ੍ਹਾ ਤੇ ਗੁਟਕਾ ਰੱਖ ਦਿੰਦੇ ਨਹੀਂ ਬਾਣੀ ਦੀ ਪੁੱਛੀ ਗੁਟਕਾ ਉੱਚੀ ਜਗ੍ਹਾ ਤੇ ਚਾਹੀਦਾ ਹੈ ਜਿੱਥੇ ਮਰਜ਼ੀ ਬਹਿ ਕੇ ਨਿਮ ਕਰੋ ਪਰ ਜਦੋਂ ਉਹਨੂੰ ਵਿਰਾਜਮਾਨ ਕਰਨਾ ਉੱਚੀ ਜਗ੍ਹਾ ਤੇ ਹੋਵੇ ਇਹ ਨਹੀਂ ਕਿ ਬੈੱਡ ਦੀ ਢੋਤ ਤੇ ਗੁਟਕਾ ਪਿਆ ਜਦੋਂ ਅਦਵ ਕਰੋਗੇ ਉਦੋਂ ਗੁਰੂ ਕੋਲੋਂ ਜੋ ਮੰਗੋਗੇ ਮਿਲੇਗਾ ਇਹਨੂੰ ਪਾਤਸ਼ਾਹ ਨੇ ਹੁਕਮ ਕੀਤਾ ਫਿਰ ਜੋ ਸਿੱਖ ਕੁਰਬਾਨੀ ਪੈ ਕਰੇ ਜਿਨ ਪ੍ਰਯਾਸ ਬਬਸਾ ਕਰ ਤਰੇ ਜਿਨ ਬਿ ਅਦਬ ਨਾ ਬਾਣੀ ਧਾਰਾ ਜਾਨੋ ਸੋ ਸਿੱਖ ਨਹੀਂ ਹਮਾਰਾ ਭਾਈ ਜਿਹੜਾ ਬਾਣੀ ਦਾ ਭੈ ਤੇ ਅਦਬ ਨਹੀਂ ਕਰੇਗਾ ਉਹ ਸਾਡਾ ਸਿੱਖ ਨਹੀਂ ਹੋਏਗਾ ਪਾਤਸ਼ਾਹ ਜਦੋਂ ਭੈ ਤੇ ਅਦਬ ਕਰਾਂਗੇ ਫਿਰ ਕੀ ਮਿਲੇਗਾ ਕਹਿੰਦੇ ਜੋ ਮੰਗੋਗੇ ਉਹ ਮਿਲਦਾ ਸਤ ਸੰਗਤ ਤੁਹਾਡਾ ਤਜਰਬਾ ਰਹਿਣਾ ਮਾਂ ਪਿਓ ساری ਉਮਰ ਮਿਹਨਤ ਕਰਕੇ ਜ਼ਮੀਨ ਜਾਇਦਾਦ ਕਿਹਦੇ ਲਈ ਬਣਾਉਂਦੇ ਨੇ ਪੁੱਤਾਂ ਲਈ ਜਿਸ ਪੁੱਤ ਲਈ ਜ਼ਮੀਨ ਜਾਇਦਾਦ ਬਣਾਈ ਜਾਂਦੀ ਹੈ ਜੇ ਤਾਂ ਪੁੱਤਰ ਅਗਿਆਕਾਰੀ ਹੈ ਜੇ ਤਾਂ ਪੁੱਤਰ ਪਿਓ ਦਾ ਭੈ ਤੇ ਅਦਬ ਕਰਦਾ ਉਹ ਪਿਓ ساری ਜ਼ਮੀਨ ਪੁੱਤ ਦੇ ਨਾਮ ਲਵਾ ਦਿੰਦਾ ਜੇ ਪੁੱਤ ਅਗਿਆਕਾਰੀ ਨਹੀਂ ਪਿਓ ਦਾ ਭੈ ਤੇ ਅਦਬ ਨਾ ਕਰੇ। ਉਹ ਹੀਓ ਪਿਓ ਫਿਰ ਬੇਦਖਲ ਕਰ ਦਿੰਦਾ। ਵੇ ਚੱਲ ਚੱਲ ਜਾਇਦਾਦ ਤੋਂ ਬੇਦਖਲ ਕਰ ਰਿਹਾ। ਕਿਉਂ ਬਈ? ਇਹਨੇ ਅਦਬ ਨਹੀਂ ਕੀਤਾ ਬਈ। ਮੇਰਾ ਕਹਿਣਾ ਨਹੀਂ ਮੰਨਦਾ, ਮੇਰੀ ਅਗਿਆ ਵਿੱਚ ਨਹੀਂ। ਇਦਾਂ ਗੁਰੂ ਗ੍ਰੰਥ ਸਾਹਿਬ ਮਹਾਰਾਜ ਦੀ ਬਾਣੀ ਦਾ ਅਦਬ ਕਰਾਂਗੇ, ਭੈ ਕਰਾਂਗੇ, ਅਗਿਆ ਚ ਰਵਾਂਗੇ। ਜੋ ਮੰਗੋਗੇ ਉਹ ਲਿਖ ਕੇ ਦਿੱਤੇ। ਲਖਤੀ ਰੂਹ ਵਿੱਚ ਪਾਤਸ਼ਾਹ ਨੇ ਕਿਹਾ ਕਿ ਜੋ ਮੰਗੇ ਠਾਕੁਰ ਆਪਣੇ ਤੇ सोई सोई ਦੇਵੇ ਪਤਾ ਕਿਉਂ ਜਿਹਦੇ ਕੋਲੋਂ ਮੰਗ ਰਿਹਾ ਉਹਦੇ ਘਰ ਚ ਸਭ ਕੁਝ ਹੈ ਜਿਹਦੇ ਘਰ ਵਿੱਚ ਸਭ ਕੁਝ ਨਹੀਂ ਹੈ ਉੱਥੋਂ ਸਭ ਕੁਝ ਨਹੀਂ ਮਿਲ ਸਕਦਾ ਜਿਸ ਘਰ ਨਾਲ ਗੁਰੂ ਨੇ ਸਾਨੂੰ ਜੋੜਿਆ ਉਸ ਘਰ ਵਿੱਚ ਸਭ ਕੁਝ ਹੈ ਹਰ ਵਕਤ ਉਸ ਘਰ ਚੋਂ ਆਵਾਜ਼ ਆਏਗੀ ਕਿ ਸਾਚੇ ਸਾਹਿਵਾ ਪੜੋ ਕਿਆ ਨਹੀਂ ਕਰਤੇ ਰਹਿ ਕਰਤਾ ਤੇਰੇ ਸਭ ਕੁਸ਼ ਹੈ ਜਿਸ ਦੇ ਸੋ ਪਾਵੇ ਇੱਕ ਵਾਰ ਸਾਰੇ ਪੜੋ ਆਖੋ ਸਤਨਾਮ ਸ੍ਰੀ ਫਿਰ ਆਖੋ ਸਤਨਾਮ ਸ੍ਰੀ ਜਿਹਦੇ ਘਰ ਵਿੱਚ ਸਭ ਕੁਝ ਹੈ ਉਹਨੇ ਲਿਖ ਕੇ ਦਿੱਤਾ ਜੋ ਮੰਗੇ ਠਾਕੁਰ ਆਪਣੇ ਤੇ ਸੋਈ ਸੋਈ ਦੇਵੇ ਨਾਨਕ ਦਾਸ ਮੁਖ ਤੇ ਜੋ ਬੋਲੇ ਇਹਾਂ ਉਹਾਂ ਸੱਚ ਹੋਵੇ ਜੋ ਭਾਗਾਂ ਚ ਲਿਖਿਆ ਉਹ ਤਾਂ ਮਿਲਣਾ ਹੀ ਮਿਲਣਾ ਹੈ ਜੋ ਭਾਗਾਂ ਚ ਨਹੀਂ ਵੀ ਲਿਖਿਆ ਗੁਰੂ ਉਹ ਵੀ ਲਿਖ ਦਿੰਦਾ ਹੈ ਇੱਕ ਵਾਰਾਖੋ ਸਤਨਾਮ ਸ੍ਰੀ ਇਹ ਉਹਦੇ ਘਰ ਦੀ ਵਡਿਆਈ ਐ ਕਿ ਹੁਕਮੇ ਧਾਰ ਅਤਰਹਾਵੇ ਹੁਕਮੇ ਉਪਜੈ ਹੁਕਮ ਸਮਾਵੇ ਹੁਕਮੇ ਉਚ ਨੀਚ ਬਿਵਹਾਰ ਹੁਕਮੇ ਅਨਕ ਰੰਗ ਪ੍ਰਕਾਰ ਕਰ ਕਰ ਦੇਖੈ ਆਪਣੀ ਵਡਿਆਈ ਭਾਈ ਇਹ ਉਹਦੇ ਘਰ ਦੀ ਵਡਿਆਈ ਐ ਉਹ ਚਾਵੇ ਤਾਂ ਜੋ ਭਗਾ ਚ ਨਹੀਂ ਵੀ ਲਿਖਿਆ ਭਿਖਾਰੀ ਤੇ ਰਾਜ ਕਰਾਵੇ ਰਾਜਾ ਤੇ ਪੇਖਾਰੀ ਖਲ ਮੂਰਖ ਤੇ ਪੰਡਤ ਕਰਬੋ ਪੰਡਤ ਤੇ ਮੁਗਧਾ ਜੀ ਇਹ ਉਹਦੀ ਵਡਿਆਈ ਮੈਨੂੰ ਹੁਕਮ ਹੋਇਆ ਦੋ ਗੱਲਾਂ ਸੁਣਾਉਣ ਦਾ ਉਹਨੂੰ ਧਿਆਨ ਨਾਲ ਸੁਣੇ ਸ਼੍ਰੀ ਗੁਰੂ ਰਾਮਦਾਸ ਮਹਾਰਾਜ ਦੇ ਚਰਨਾਂ ਵਿੱਚ ਇੱਕ ਸੱਜਣ ਹੁੰਦਾ ਹੈ ਦੋ ਚਾਰ ਕਿੱਲੇ ਉਹਦੇ ਕੋਲ ਜ਼ਮੀਨ ਸਿਹਾਰ ਹੈ ਦੰਮੇ ਬੱਚੇ ਜਵਾਨ ਹੋ ਗਏ ਉਹਨੇ ਲੜਕੇ ਨੂੰ ਬਾਹਰ ਭੱਲਿਆ ਉਸ ਵਕਤ 9-10 ਲੱਖ ਰੁਪਈਆ ਕਰਜ਼ਾ ਚੁੱਕਿਆ ਸਾਥ ਸੰਗਤ ਤੋਂ ਦੋਂ ਜ਼ਮੀਨਾਂ ਦੇ ਬੁੱਤੇ ਰੇਟ ਵੀ ਨਹੀਂ ਸੀ ਏਜੰਟ ਪੈਸੇ ਲੈ ਕੇ ਭੱਜ ਗਿਆ ਲੜਕੇ ਨੂੰ ਮਲੇਸ਼ੀਆ ਬਿਠਾ ਦਿੱਤਾ ਉੱਥੋਂ ਇੱਕੋ ਇੱਕ ਆਪਣਾ ਪੁੱਤ ਬਚਾਉਣ ਲਈ ਉਹਨੇ 1 ਲੱਖ 1.5 ਲੱਖ ਰੁਪਈਆ ਹੋਰ ਲਾ ਕੇ ਆਪਣੇ ਲੜਕੇ ਨੂੰ ਵਾਪਸ ਲਾਇਆ ਕਰਜ਼ਾ ਚੜ ਗਿਆ 10-12 ਲੱਖ ਰੁਪਈਆ ਲੜਕਾ ਘਰ ਬੈ ਗਿਆ ਏਜੰਟ ਭੱਜ ਗਿਆ ਸਿਰ ਤੇ ਕਰਜ਼ਾ ਚੜ ਗਿਆ ਜ਼ਮੀਨ ਜਿਹੜੀ ਉਹ ਗਹਣੇ ਰੱਖੀ ਹੋਈ ਏ ਲੜਕੀ ਵਿਆਹਣ ਜੋਗੀ ਘਰ ਵਿੱਚ ਬੈਠੀ ਏ ਮਨ ਵਿੱਚ ਆਉਣ ਲੱਗ ਪਿਆ ਕਰਜ਼ਾ ਕਿਵੇਂ ਉਤਰੇਗਾ ਸਿਰੋਂ ਕਰਜ਼ਾ ਕਿਵੇਂ ਲੱਥੇਗਾ ਜੇ ਸਿਰ ਤੇ ਕਰਜ਼ਾ ਰਿਆ ਸਾਰੇ ਪਿੰਡ ਨੂੰ ਪਤਾ ਏ ਨੇ ਜ਼ਮੀਨ ਗਹਣੇ ਰੱਖੀ ਏ ਮੇਰੀ ਧੀ ਦਾ ਪੁੱਤ ਦਾ ਰਿਸ਼ਤਾ ਨਹੀਂ ਹੋਣਾ ਪੁੱਤਰ ਦੀ ਗੱਲ ਛੱਡੋ ਧੀ ਦੇ ਰਿਸ਼ਤੇ ਦਾ ਫਿਕਰ ਹੁੰਦਾ ਪਿਓ ਨੂੰ ਮੇਰੀ ਧੀ ਚੰਗੇ ਥਾਂ ਤੇ ਵਿਆਹ ਹੋ ਜਾਏ ਮੇਰੀ ਧੀ ਦਾ ਰਿਸ਼ਤਾ ਨਹੀਂ ਹੋਣਾ ਜਿਹੜਾ ਆਪੇ ਪੁੱਛੇਗਾ ਜ਼ਮੀਨ ਸਿਹਾੜ ਚਾਰ ਜਿਹੜੇ ਹੈ ਨੂੰ ਮੈਂ ਗਹਿਣੇ ਰੱਖੇ ਹੋਏ ਨੇ ਉਹਦਾ ਫਿਕਰ ਟੈਨਸ਼ਨ ਵੱਧਦੀ ਗਈ ਔਰ ਸਾਧ ਸੰਗਤ ਇਨਕਮ ਦਾ ਕੋਈ ਸਾਧਨ ਨਾ ਦਿਸੇ ਵੇ ਮੈਂ ਜ਼ਮੀਨ ਛਡਾ ਲਾਂਗਾ ਚਿੱਤ ਵਿੱਚ ਬੁਰੇ ਖਿਆਲ ਆਉਣ ਲੱਗ ਪਏ ਕਹਿੰਦਾ ਇਤੋਂ ਪਹਿਲਾਂ ਵੇ ਜ਼ਮੀਨ ਵਿਕ ਜਾਏ ਇਤੋਂ ਪਹਿਲਾਂ ਵੇ ਰੌਲਾ ਪੈ ਜਾਏ ਮੈਂ ਹੋਵੇ ਨਾ ਜ਼ਹਿਰ ਖਾ ਕੇ ਆਤਮ ਹੱਤਿਆ ਕਰ ਲਾਂ ਕਈ ਵਾਰ ਬੰਦਾ ਟੈਨਸ਼ਨ ਵਿੱਚ ਫਿਰ ਇਹੀ ਸੋਚਦਾ ਉਹਨੂੰ ਹੋਰ ਕੋ ਰਾਹ ਨਹੀਂ ਲੱਭਦਾ ਜਦੋਂ ਨੇ ਆਤਮ ਹੱਤਿਆ ਦਾ ਰਾਹ ਚੁਣ ਲਿਆ ਨਾ ਤਾ ਉਹ ਕਹਿੰਦਾ ਭਾਈ ਸਾਹਿਬ ਮੈਂ ਦਵਾਈ ਵੀ ਖਰੀਦ ਲਈ ਜਿਹੜੀ ਕਣਕ ਤੇ ਟਿੱਕਾ ਰੱਖੀਦਾ ਨਾ ਉਹ ਖਰੀਦ ਲਿਆ ਮਰਨ ਲਈ ਕਹਿੰਦਾ ਫਿਰ ਮੇਰੇ ਮਨ 'ਚ ਖਿਆਲ ਆਇਆ ਵੇ ਮਰਨ ਤੋਂ ਪਹਿਲਾਂ ਇੱਕ ਵਾਰ ਦਰਬਾਰ ਸਾਹਿਬ ਜਾ ਕੇ ਆਵਾਂ ਆਪਣੇ ਪਾਪ ਗਲਤੀਆਂ ਗੁਨਾਹ ਬਖਸ਼ਾਲਮ ਨਾਲੇ ਆਪਣੇ ਬੱਚਿਆਂ ਦੇ ਭਲੇ ਲਈ ਅਰਦਾਸ ਕਰਾਂ ਮਰਨ ਤੋਂ ਪਹਿਲਾਂ ਇੱਕ ਦਿਨ ਪਹਿਲਾਂ ਸ਼ਰੀ ਦਰਬਾਰ ਸਾਹਿਬ ਚਲਾ ਗਿਆ ਉਹਨੇ ਜਾ ਕੇ ਦਰਸ਼ਨ ਕੀਤੇ ਗੁਰੂ ਰਾਮਦਾਸ ਮਹਾਰਾਜ ਦੇ ਲੰਗਰ ਵਿੱਚ ਥੋੜੇ ਵਰਤਨ ਮੰਝੇ ਸੇਵਾ ਕਰਕੇ ਦੋ ਪ੍ਰਸ਼ਾਦ ਦੇ ਛਕੇ ਤੇ ਜਦੋਂ ਵਾਪਸ ਆਉਣ ਲੱਗਾ ਉਹਦੇ ਚਿੱਤ ਵਿੱਚ ਸੀ ਜਿੱਦਣ ਮੈਂ ਦਵਾਈ ਖਾਣੀ ਨਾ ਜ਼ਹਿਰ ਵਾਲੀ ਆਪਣੇ ਖੇਤਾਂ ਵਿੱਚ ਖਾ ਲੈਣੀ ਪਤਾ ਵੀ ਲੱਗ ਜਾ ਨੇੜੇ ਤੇੜੇ ਕਿਤੇ ਬਾਹਰ ਡੂਰ ਦਿਗਿਆ ਤਾਂ ਘਰ ਦੇ ਲੱਭਦੇ ਰਹਿਣਗੇ ਮੇਰਾ ਸੰਸਕਾਰ ਤਾਂ ਹੋ ਜਾਊ ਤਾਂ ਉਹਨੇ ਦਰਬਾਰ ਸਾਹਿਬ ਤੋਂ ਲੰਗਰ ਪ੍ਰਸ਼ਾਦਾ ਛੱਕ ਕੇ ਪ੍ਰਕਰਮਾਂ ਵਿੱਚ ਆਇਆ ਪਿੰਡ ਨੂੰ ਵਾਪਸ ਆਉਣਾ ਸੀ ਸੋਰੋਵਰ ਦੇ ਕੰਡੇ ਖਲੋਕੇ ਹਰਮੰਦਰ ਸਾਹਿਬ ਦੇ ਦਰਸ਼ਨ ਕੀਤੇ ਚੁਲਾ ਭਰ ਕੇ ਜਲ ਦਾ ਮੂੰਹ ਧੋਤਾ ਹੱਥ ਜੋੜ ਕੇ ਹਰਮੰਦਰ ਸਾਹਿਬ ਅੱਲ ਇੱਕ ਪਾਸੇ ਨੂੰ ਮੌਤ ਦਿਸਦੀ ਵੇ ਮੈਂ ਘਰ ਜਾ ਕੇ ਜ਼ਹਿਰ ਵਾਲਾ ਟੀਕਾ ਖਾਣਾ ਘਰ ਜਾ ਕੇ ਜ਼ਹਿਰ ਵਾਲੀ ਉਹ ਦਵਾਈ ਖਾ ਲੈਣੀ ਜਿਹੜੀ ਕਣਕ ਚ ਰੱਖੀ ਦੀ ਦੂਜੇ ਪਾਸੇ ਆਪਣੇ ਬੱਚੇ ਆਪਣੀ ਧੀ ਆਪਣਾ ਪੁੱਤ ਪਰਿਵਾਰ ਘਰ ਵਾਲੀ ਚਿੱਤੇ ਆਉਂਦੀ ਹੈ ਤੀਜੇ ਪਾਸੇ ਆਪਣੀਆਂ ਗਲਤੀਆਂ ਚਿੱਤੇ ਆਉਂਦੀਆਂ ਨੇ ਹਰਮੰਦਰ ਸਾਹਿਬ ਬਲ ਖਲੋ ਕੇ ਹੱਥ ਜੋੜ ਕੇ ਉਹਨੇ ਗੁਰੂ ਰਾਮਦਾਸ ਮਹਾਰਾਜ ਨੂੰ ਕਿਹਾ ਸੱਚੇ ਬਾਦਸ਼ਾਹ ਮੈਂ ਘਰ ਜਾ ਕੇ ਜ਼ਹਿਰ ਵਾਲੀ ਦਵਾਈ ਖਾ ਲੈਣੀ ਐ ਮੈਂ ਅੱਜ ਮਰ ਜਾਣਾ ਹੈ ਗੁਰੂ ਰਾਮਦਾਸ ਸਾਹਿਬ ਮੇਰੇ ਬੱਚਿਆਂ ਦਾ ਖਿਆਲ ਰੱਖਿਓ ਮੇਰੀ ਧੀ ਦਾ ਕਿਤੇ ਰਿਸ਼ਤਾ ਹੋ ਜਾਏ ਮੈਂ ਕਰਜ਼ੇ ਦੇ ਦੁੱਖੋਂ ਅੱਜ ਆਤਮ ਹੱਤਿਆ ਕਰ ਲੈਣੀ ਪਰ ਮੇਰੇ ਬੱਚਿਆਂ ਦਾ ਧਿਆਨ ਰੱਖਿਓ ਐਨੀ ਗੱਲ ਕਹਿ ਕੇ ਰੋ ਪਿਆ ਹੰਝੂ ਅੱਖਾਂ ਵਿੱਚੋਂ ਕਰੇ ਉਹਨੇ ਫਿਰ ਪਾਣੀ ਭਰ ਕੇ ਮੂੰਹ ਤੋੱਤਾ ਅੱਖਾਂ ਪੁੰਜਦੇ ਹੋਏ ਉਹਨਾਂ ਦਰਵਾਰ ਸਾਹਿਬ ਤੋਂ ਅਰਦਾਸ ਕਰਕੇ ਚਲਾ ਗਿਆ ਬਾਹਰ ਜਾ ਕੇ ਉਹਨੇ ਪੰਜ ਰੁਪਏ ਦੇ ਕੇ ਆਟੋ ਲਿਆ ਬਾਹਰਲੇ ਅੱਡੇ ਆ ਕੇ ਉਹਨੇ ਬੱਸ ਲੈ ਲਈ ਮੰਜਿੱਠੇ ਵਾਲੀ ਜਦੋਂ ਉਹ ਉਸ ਕਸਬੇ ਮੰਜਿੱਠੇ ਦੇ ਅੱਡੇ ਚ ਉਤਰਿਆ ਉੱਥੋਂ ਉਹਦਾ 5-7 ਕਿਲੋਮੀਟਰ ਪਿੰਡ ਹੈ ਉੱਥੋਂ ਮਿੰਨੀਆਂ ਬੱਸਾਂ ਚੱਲਦੀਆਂ ਨੇ ਟੈਂਪੋ ਵੀ ਚੱਲਦੇ ਨੇ ਆਟੋ ਤੋ ਕਹਿੰਦਾ ਭਾਈ ਸਾਹਿਬ ਮੈਂ ਜਿਹੜੀ ਪਿੰਡ ਨੂੰ ਬੱਸ ਲੱਗੀ ਹੋਈ ਸੀ ਨਾ ਮਿੰਨੀ ਬੱਸ ਕਹਿੰਦਾ ਮੈਂ ਉਹ ਛੋਟੀ ਮਿੰਨੀ ਬੱਸ 'ਚ ਪਿੰਡ ਨੂੰ ਜਾਣ ਵਾਲੀ 'ਚ ਬਹਿ ਗਿਆ ਤੁਹਾਨੂੰ ਪਤਾ ਹੈ ਜਿਹੜੀਆਂ ਪਿੰਡਾਂ ਨੂੰ ਬਸਾਉਂਦੀਆਂ ਉਹ ਭਰ ਕੇ ਤੁਰਦੇ ਨੇ ਟਾਈਮ ਸਰ ਤੁਰਦੇ ਨੇ ਕਹਿੰਦਾ ਮੈਂ ਮਿੰਨੀ ਬੱਸ ਵਿੱਚ ਬਹਿ ਗਿਆ ਸੋਚਾਂ ਵਿੱਚ ਡੁੱਬਿਆ ਹੋਇਆ ਬੱਸ ਮੈਨੂੰ ਦੁਨੀਆ ਨਹੀਂ ਦਿਖਦੀ ਸੁਣ ਹੋਇਆ ਪਿਆ ਐਨੇ ਨੂੰ ਕਹਿੰਦਾ ਉਸ ਬੱਸ 'ਵੈ ਸਵਾਰੀਆਂ ਚੜ ਰਹੀਆਂ ਸੀ ਇੱਕ ਬੰਦਾ ਚੜ੍ਹਿਆ ਉਹਨੇ ਮੋਢੇ ਤੇ ਝੋਲਾ ਪਾਇਆ ਹੋਇਆ